ਸਰ, ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਥੱਲੇ ਇੱਕ ਕਾਸੋ ਆਪਰੇਸ਼ਨ ਜਿਹੜਾ ਆਰਗੇਨਾਈਜ਼ ਕੀਤਾ ਗਿਆ ਔਰ ਇਹ ਸਾਡੇ ਜਿਹੜੇ ਨੇ ਵਰਦੀ ਡੀਜੀਪੀ ਸਰ ਦੀ ਗਾਈਡਲਾਈਨਸ ਮੁਤਾਬਕ ਔਰ ਸਾਡੇ ਵਰਦੀ ਐਸਐਸਪੀ ਡਾਕਟਰ ਨਾਨਕ ਸਿੰਘ ਦੇ ਜੋ ਦਿਸ਼ਾ ਨਿਰਦੇਸ਼ ਮੁਤਾਬਕ ਹੈ ਕਿ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ। These are hot spots, ਇਹ ਸਾਰੇ ਹੌਟ ਸਪੌਟਸ ਨੇ ਜਿੱਥੋਂ ਜਾ ਕੇ ਰਿਟੇਲ 'ਚ ਵਿਕਦਾ। ਤਾਂ ਪੁਲਿਸ ਦਾ ਕੰਮ ਹੈ ਕਿ ਜਿਹੜਾ ਚੇਨ ਆਫ ਸਪਲਾਈ ਉਹਨੂੰ ਤੋੜਿਆ ਜਾਵੇ, ਫਿਰ ਲਾਸਟ 'ਚ ਜਿੱਥੇ ਡਰੱਗ ਕਿਸੇ ਕੰਜ਼ਿਊਮਰ ਤੱਕ ਪਹੁੰਚਦਾ ਉਸ ਪੁਆਇੰਟ ਨੂੰ ਬਿਲਕੁਲ ਜਿਹੜਾ ਸੀਜ਼ ਕੀਤਾ ਜਾਵੇ ਤਾਂ ਜੋ ਕਿਸੇ ਦੇ ਬੱਚਾ ਵੀ ਜਿਹੜਾ ਉਹ ਇਸ ਦਲਦਲ 'ਚ ਨਾ ਫਸ ਸਕੇ। ਉਹਦੇ ਤਹਿਤ ਜਿਹੜਾ ਸਾਰਾ ਆਪਰੇਸ਼ਨ ਕੀਤਾ ਜਾ ਰਿਹਾ ਤੇ ਇਹਦੇ 'ਚ ਅਸੀਂ ਵੱਖ-ਵੱਖ ਟੀਮਸ ਬਣਾਈਆਂ ਨੇ। ਮੇਰੇ ਨਾਲ DSP city 1, DSP city 2 ਔਰ ਬਾਕੀ ਸਾਰੇ ਕੰਸਰਨਡ ਐਸਐਚਓਜ਼ ਜਿਹੜੇ ਨੇ ਉਹ ਇੱਥੇ ਸਰਚ ਕਰ ਰਹੇ ਨੇ ਔਰ ਸਰਚ ਤੋਂ ਬਾਅਦ ਜੋ ਰਿਕਵਰੀਜ਼ ਹੋਣਗੀਆਂ ਉਹ ਤੁਹਾਡੇ ਨਾਲ ਬਾਅਦ 'ਚ ਸ਼ੇਅਰ ਕਰਾਂਗੇ।
ਕਿਹੜੀ ਕਿਹੜੀ ਜਗ੍ਹਾ ਤੇ ਸਰਚ ਹੋ ਰਹੀ ਹੈ ਸਰ?
ਸਰ, ਅਸੀਂ ਰੋੜੀ ਕੱਟ ਮੁਹੱਲੇ 'ਚ ਕਰ ਰਹੇ ਹਾਂ, ਇੱਦਾਂ ਹੀ ਸਮਾਣਾ ਹੋ ਰਹੀਆਂ ਨੇ, ਨਾਭਾ ਹੋ ਰਹੀਆਂ ਨੇ, ਪਾਤੜਾਂ ਹੋ ਰਹੀਆਂ ਨੇ, ਸਨੌਰ ਹੋ ਰਹੀ ਹੈ, ਰਾਜਪੁਰੇ ਹੋ ਰਹੀ ਹੈ, ਸਾਰੇ ਡਿਸਟ੍ਰਿਕਟ ਸਰਚ ਹੋ ਰਹੀਆਂ ਨੇ। ਔਰ ਇਹ ਜਿਹੜੀ ਸਰਚ ਕਰਨ ਦਾ ਮਕਸਦ ਇਹੀ ਹੈ ਕਿ ਸਡਨ ਸਰਚ ਕਰੋ, ਸਾਰੇ ਪਾਸੇ ਇਕੱਠੀ ਕਰੋ, ਜਿੱਥੇ ਵੀ ਕੋਈ ਬੰਦਾ ਕਿਸੇ ਵੀ ਇੱਦਾਂ ਸਬਸਟੈਂਸ ਨਾਲ ਮਿਲਦਾ। ਅਸੀਂ ਤਾਂ ਇੱਥੇ ਇਹ ਵੀ ਦੇਖ ਰਹੇ ਹਾਂ ਵੀ ਜੇ ਕੋਈ ਬੰਦਾ ਜਿਹੜਾ ਇੱਥੋਂ ਦਾ ਨੇਟਿਵ ਨਹੀਂ ਹੈ, ਉਹ ਬੰਦਾ ਬਾਹਰੋਂ ਆਇਆ, ਉਹ ਕਿਉਂ ਆਇਆ, ਉਹਦਾ ਮੋਟਿਵ ਚੈੱਕ ਕਰਨਾ, ਜੇ ਉਹ ਐਡਿਕਟ ਹੈ ਉਹਨੂੰ ਦਵਾਈ ਦਵਾਉਣੀ ਔਰ ਜਿਹੜਾ ਇਹਨਾਂ ਦੇ ਸਰਚ ਤਾਂ ਕਰ ਹੀ ਰਹੇ ਹਾਂ, ਜੇ ਕੋਈ ਚੀਜ਼ ਕੰਟਰਾਬੈਂਡ ਮਿਲੇਗੀ ਫਿਰ ਪਰਚਾ ਦੇਣਾ।
ਸਰ, ਰੋੜੀ ਕੁੱਟ ਮੁਹੱਲੇ ਦੇ ਗਲੇ ਦੇ ਕਿੰਨੇ ਮਗਰਮੱਛ ਹੈ ਟੋਟਲ ਜਿਹੜੇ ਕਿ?
ਸਰ, ਪਹਿਲਾਂ ਇਹਨਾਂ ਤੇ ਬਹੁਤ ਮੁਕੱਦਮੇ ਹੋਏ ਹੋਏ ਨੇ। ਇਹਨਾਂ ਦੇ ਫੈਮਿਲੀ ਹਰ ਜਿਹੜਾ ਘਰ ਇੱਥੇ ਦਿਸ ਰਿਹਾ ਉਹਦੇ ਚੋਂ ਲਗਭਗ ਹਰ ਘਰ ਦਾ ਜਿਹੜਾ ਕੋਈ ਨਾ ਕੋਈ ਜਿਹੜਾ ਮੈਂਬਰ ਹੈ ਉਹ ਪਹਿਲਾਂ ਹੀ ਜੇਲ੍ਹ ਦੇ ਵਿੱਚ ਲੌਜਡ ਆ, ਇੰਪ੍ਰਿਜ਼ਨਮੈਂਟ ਆਪਣੀ ਭੁਗਤ ਰਿਹਾ। ਹੁਣ ਵੀ ਅਸੀਂ ਤੁਹਾਡੇ ਮੀਡੀਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਆਦਤਾਂ ਨੇ ਔਰ ਜਿਹੜੀਆਂ ਰੋਂਗ ਪ੍ਰੈਕਟਿਸ ਨੇ ਇਹਨੂੰ ਬੰਦ ਕਰ ਦਿਓ, ਨਹੀਂ ਤਾਂ ਜਿਹੜੀ ਤੁਹਾਡੀ ਥਾਂ ਜੇਲ੍ਹ ਦੇ ਪਿੱਛੇ ਹੈ। ਅੱਜ ਜਿੰਨਾ ਵੀ ਸਰਚ ਆਪਰੇਸ਼ਨ ਚੱਲੇਗਾ ਸਾਡਾ ਸ਼ਾਮ ਤੱਕ ਵੱਖ-ਵੱਖ ਥਾਂ 'ਤੇ ਜਿਹੜਾ ਅਸੀਂ ਕਰਾਂਗੇ, ਕਦੀ ਕਿਤੇ ਕਿਤੇ ਜੋ ਉਹਦੀ ਰਿਕਵਰੀ ਹੋਏਗੀ ਤੁਹਾਡੇ ਨਾਲ ਬਾਅਦ 'ਚ ਸ਼ੇਅਰ ਕਰ ਲਾਂਗੇ।